ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜਾਧਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਦੂਜੀ ਵੀਡੀਓ ਬਣਨ ਜਾ ਰਹੀ ਆ। ਹਰਿਆਣੇ ਤੋਂ ਪਸ਼ੂ ਲੈ ਕੇ ਆਉਂਦੇ ਆ, ਟੌਪ ਦੀਆਂ ਝੋਟੀਆਂ, ਚੰਗੀ ਕੁਆਲਿਟੀ ਦੀਆਂ ਵੱਡੀਆਂ ਝੋਟੀਆਂ ਦਿਖਾਵਾਂਗੇ। ਬਹੁਤ ਹੀ ਸੋਹਣੀਆਂ ਸੁਨੱਖੀਆਂ ਤਾਜ਼ੀਆਂ ਸੂਈਆਂ ਬਿਲਕੁਲ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਬਸ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਠੀਕ ਹੈ ਜੀ, ਆਪਣੇ ਵੀ ਤੁਹਾਨੂੰ ਨਵੇਂ ਸਾਲ ਦੀਆਂ ਹੁਣ ਵਧਾਈਆਂ ਪਹਿਲਾਂ ਜੀ।
ਤੁਹਾਨੂੰ ਬਹੁਤ ਬਹੁਤ ਵੀਰ ਜੀ।
ਤੇ ਦੂਜੀ ਵੀਡੀਓ ਲੱਗੀ ਬਣਨ, ਤੇ ਅੱਜ ਫੇਰ ਵੱਡੀਆਂ ਹੀ ਝੋਟੀਆਂ ਲਿਆਂਦੀਆਂ।
ਹਾਂਜੀ ਹਾਂਜੀ ਵੀਰ ਜੀ। ਹੜ ਵੱਡੀਆਂ ਵੱਡੀਆਂ ਝੋਟੀਆਂ ਵੇਖੋ, ਕੱਦ ਵੇਖੋ ਵੀਰ ਜੀ ਝੋਟੀਆਂ ਦੇ।
ਹਾਂਜੀ ਹਾਂਜੀ, ਤੇ ਪਹਿਲੀਆਂ ਝੋਟੀਆਂ ਵੇਚ ਗਈਆਂ ਸੀ?
ਹਾਂਜੀ ਵੀਰ ਜੀ, ਸਾਰੀਆਂ ਵੇਚੀਆਂ ਤੋਂ ਬਾਅਦ ਵੀ ਲਿਆ ਕੇ ਝੋਟੀਆਂ ਵੇਚੀਆਂ ਆ।
ਠੀਕ ਆ।
ਥੋੜੇ ਦਿਨ ਹੋ ਗਏ ਝੋਟੀਆਂ ਨੂੰ ਆਈਆਂ ਨੇ ਇਹਨਾਂ ਨੂੰ, ਚਾਰ ਝੋਟੀਆਂ ਜੀ।
ਕਿੰਨੇ ਕੁ ਆਏ ਫੋਨ?
ਫੋਨ ਵੀਰ ਜੀ ਬਹੁਤ ਆਉਂਦੇ ਝੋਟੀਆਂ ਦੇ, ਵਿਕੀਆਂ ਤੇ ਫੋਨ ਆਈ ਗਏ ਬੰਦਿਆਂ ਦੇ।
ਠੀਕ ਆ, ਕੁਆਲਿਟੀ ਚੰਗੀ ਸੀ, ਚੰਗੀ ਚੀਜ਼ ਦੀ ਕੀਮਤ ਭਰਨੀ ਪੈਂਦੀ ਆ।
ਹਾਂਜੀ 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 ਹਾਂਜੀ। ਬਸ ਬਸ
ਤੁਸੀਂ ਵੀ ਚੰਗੀ ਖਰਚ ਕੇ ਲਿਆਂਦੇ ਪੈਸੇ, ਚੰਗੀਆਂ ਮਹਿੰਗੀਆਂ ਸੀ।
ਵੀਰ ਜੀ, ਜੋ ਦੁੱਧ ਦੱਸਿਆ ਬੰਦੇ ਉਹ ਚੋ ਕੇ ਲੈ ਕੇ ਗਏ ਦੋ ਦੋ ਟਾਈਮ।
ਠੀਕ ਆ, ਐਡਰੈਸ ਦੱਸ ਦਿਓ ਇੱਕ ਵਾਰ ਆਪਣਾ
ਹਾਂਜੀ। ਪਿੰਡ ਵੀਰ ਜੀ ਆਪਣਾ ਜਾਹਲਪੁਰ ਸੇਖਵਾਂ ਆ, ਅੱਡਾ ਆਪਾਂ ਨੂੰ ਅਮਨੰਗਲ ਪੈਂਦਾ, ਤਹਿਸੀਲ ਬਟਾਲਾ ਜੀ।
ਜੀ। ਜੀ ਜੀ ਜੀ, ਤੇ ਨਾਮ ਕੀ ਆ ਜੀ?
ਹਾਂਜੀ। ਮੇਰਾ ਨਾਮ ਗੁਰਲਾਲ ਸਿੰਘ ਜੀ।
ਠੀਕ ਆ, ਤੇ ਪਿੰਡ ਜਾਧਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ ਚ ਪੈਂਦਾ ਹਨਾ?
ਹਾਂਜੀ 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 ਵੀਰ ਜੀ।
ਠੀਕ ਆ, ਤੇ ਸ਼ੁਰੂਆਤ ਇੱਥੋਂ ਹੀ ਕਰੀਏ। ਨੰਬਰ ਦੱਸਦਾ ਆਪਣਾ, ਨੰਬਰ ਦੱਸ ਦਿਓ ਪਹਿਲਾਂ।
ਇੱਥੇ ਕਰ ਲਓ ਵੀਰ। ਨੰਬਰ ਵੀਰ ਜੀ ਸਤੱਤਰ ਜ਼ੀਰੋ ਅਠੱਤਰ ਸੰਤਾਲੀ ਜ਼ੀਰੋ ਉਨਾਸੀ।
ਠੀਕ ਆ, ਆ ਬਹੁਤ ਵੱਡੀ ਝੋਟੀ ਆ।
ਹਾਂਜੀ।
ਸੂਆ ਇਹਦਾ ਭਾਜੀ ਕਿੰਨਵਾਂ ਹੋਊ?
ਦੂਜਾ ਸੂਆ, ਜਵਾਨੀ ਦੇ ਦੰਦ ਬਰਾਬਰ ਨਹੀਂ ਕੀਤੇ ਝੋਟੀ ਨੇ ਇੰਨੇ।
ਅੱਛਾ, ਜੇ ਦੰਦ ਬਰਾਬਰ ਨਹੀਂ ਹੋਏ, ਜਵਾਨ ਨਹੀਂ ਹੋਈ।
ਹਾਂਜੀ, ਬਰਾਬਰ। ਹਾਂਜੀ ਹਾਂਜੀ।
ਠੀਕ ਹੈ, ਬੱਚਾ ਕੀ ਮਗਰ ਇਹਦੇ?
ਬੱਚਾ ਮਾਰ ਕੱਟਾ ਜੇ ਤੇ ਸੂਈ ਦਸਾਂ ਬਾਰਾਂ ਦਿਨਾਂ ਦੀ ਜੇ।
ਕੱਟਾ ਕਿਹੜਾ ਕਿਹੜਾ ਕੱਟਾ ਇਹਦਾ?
ਉਹ ਬੱਚਾ ਬਾਜਾ ਜਿਹੜਾ ਉਧਰ ਪਿੱਛੇ।
ਟਰੇਕ ਨਾ ਖੋਲੋ ਇਹਨੂੰ, ਤੋਰੋ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹੋਣਾ?
ਦੁੱਧ ਇਸ ਟਾਈਮ ਵੀਰ ਤੇਰਾਂ ਕਿਲੋ।
ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ। ਪੂਰੇ ਵੱਡੇ ਕੱਦ ਦੀ ਮਾਲਕ ਆ ਝੋਟੀ। ਵੇਖੋ ਕੁਆਲਿਟੀ, ਮੂੰਹੋਂ ਬੋਲ ਕੇ ਆਪ ਦੱਸੂਗੀ ਝੋਟੀ। ਆਹ ਵੇਖੋ ਜੀ, ਲੇਵਾ ਵੀ ਬਹੁਤ ਹੀ ਸੋਹਣਾ ਤੇ ਕੱਦ ਵੀ ਪੂਰਾ ਵੱਡਾ। ਬੱਚਾ ਮਗਰ ਕੱਟਾ ਇਹਦੇ, ਆਹ ਕੱਟਾ ਜੀ ਇਹਦਾ। ਝੋਟੀ ਦਾ ਕੱਦ ਚੈੱਕ ਕਰੋ, ਪੂਰਾ ਵੱਡੇ ਕੱਦ ਦੀ ਮਾਲਕ ਆ, ਛੋਟੀ ਨੀ ਗੀ। ਥਣ ਬੜੇ ਸੋਹਣੇ ਲੱਗੇ ਆ, ਲੇਵਾ ਵੀ ਚੰਗਾ ਸੋਹਣਾ ਤਿਆਰ ਕੀਤਾ। ਆਹ ਕੱਟਾ ਜੀ ਇਹਦਾ, ਵੇਖੋ ਜੀ। ਬਾਕੀ ਵੱਡੀ ਆ ਝੋਟੀ ਪੂਰੀ। ਬਹੁਤ ਹੀ ਸ਼ੌਂਕੀ ਵੀਰ ਨੇ ਜਿਹੜੇ ਵੱਡੇ ਪਸ਼ੂ ਰੱਖਦੇ ਆ, ਇਹ ਉਹਨਾਂ ਚੋਂ ਉਹਨਾਂ ਵੀਰਾਂ ਲਈ ਇਹ ਝੋਟੀ ਗਿਫਟ ਹੀ ਆ। ਮੁੱਲ ਵੇਖੋ, ਝੋਟੀ ਕਿੱਡੀ ਆ ਤੇ ਮੁੱਲ ਵੇਖੋ ਨਿੱਕਾ ਜਿਹਾ ਹੀ, ਬਿਲਕੁਲ ਛੋਟਾ ਜਿਹਾ ਮੁੱਲ ਆ ਵੀਰ ਦਾ। ਤੇ ਬਾਕੀ ਲੇਵੇ ਤੇ ਤੁਹਾਨੂੰ ਨਾੜਾਂ ਦਿਖਾਵਾਂ ਪਹਿਲਾਂ, ਬਹੁਤ ਚੰਗੀਆਂ ਨਾੜਾਂ ਲੱਗੀਆਂ। ਆਹ ਵੇਖੋ ਥਣ ਵੇਖੋ ਕਿੱਡੇ ਸੋਹਣੇ ਲੱਗੇ।
ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊ?
ਦੁੱਧ ਵੀਰ ਪੰਦਰਾਂ ਕਿਲੋ ਝੋਟੀ ਖੁੱਲਾ ਦਊ।
ਪੰਦਰਾਂ ਕਿਲੋ।
ਹਾਂਜੀ, ਅਜੇ ਵੀਰ ਜੀ ਥੋੜੇ ਦਿਨ ਹੋ ਗਏ ਆਈਆਂ ਨੂੰ, ਇਹ ਝੋਟੀ ਨੂੰ ਦੁੱਧ ਦੇਣੀ ਪੂਰੀ ਆਈਆਂ।
ਠੀਕ ਜੀ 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 ਜੀ
ਬਾਕੀ ਮੌਸਮ ਥੋੜਾ ਖਰਾਬ ਉਹਦਾ ਕਰਕੇ ਤੁਹਾਨੂੰ ਪਤਾ ਫਰਕ ਪੈ ਜਾਂਦਾ ਡੰਗਰ ਨੂੰ।
ਹਾਂਜੀ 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 ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀਰ ਲੈਣ ਦੇਣਾ ਪੱਕਾ ਮੁੱਲ ਇੱਕ ਤੀਹ ਜੇ।
ਇੱਕ ਤੀਹ।
ਹਾਂਜੀ।
ਛੋਟ ਕਰ ਦੋਗੇ ਮੌਕੇ ਤੇ?
ਸੌ ਵੀਰ ਪੰਜ ਸੌ ਰੁਪਏ ਛੋੜ ਕਰਾਂਗੇ, ਉਦੋਂ ਘੱਟ ਨਹੀਂ ਵੀਰ ਮਾ।
ਫੋਨ ਲਾਵੇ ਕੋਈ, ਹਨਾ?
ਬਸ ਬਸ ਵੀਰ ਜੀ। ਹਾਂਜੀ ਹਾਂਜੀ।
ਬਾਕੀ ਝੋਟੀ ਵੇਖੇ ਵੀ ਝੋਟੀ ਕਿੱਡੀ, ਆ ਕੇ ਕੋਲ ਆ ਕੇ ਪਤਾ ਲੱਗਣਾ ਵਾ।
ਹਾਂਜੀ ਹਾਂਜੀ। ਬਾਕੀ ਕਿਤੇ ਵੀ ਕੋਈ ਮੁੱਲ ਪਰਾ ਕਰ ਲਿਆ, ਇਹੋ ਜਿਹਾ ਕੋਈ ਮੁੱਲ ਦੱਸ ਦੇ ਤੇ ਤਾਂ ਆਖਿਓ ਸਾਨੂੰ।
ਜੀ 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 ਐਡੀ ਵੱਡੀ ਝੋਟੀ ਹੋਵੇ ਤਾਂ ਆਹ ਮੁੱਲ 'ਚ ਨਹੀਂ ਮਿਲਣੀ ਜਿੰਨਾ ਮੁੱਲ ਕੀਤਾ ਵੀਰ ਨੇ।
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਸੋਹਣੀ ਸੁਨੱਖੀ ਪੂਰੀ ਆ ਤੇ ਬਾਕੀ ਹਜੇ ਜਵਾਨ ਨਹੀਂ ਹੋਈ, ਦੰਦੀਆਂ ਅਜੇ ਹੈਗੀਆਂ ਹਨਾ, ਬਰਾਬਰ ਨਹੀਂ ਕੀਤੇ ਵੀ ਜਵਾਨ ਪੂਰੀ ਨਹੀਂ ਹੋਈ, ਦੂਜਾ ਹੀ ਸੂਆ ਜੇ।
ਜਵਾਨੀ ਦੰਦ ਬਰਾਬਰ ਨਹੀਂ ਜੇ ਕੀਤੀ ਝੋਟੀ। ਹਾਂਜੀ ਹਾਂਜੀ।
ਤੇ ਆਹ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਹਾਂਜੀ। ਇਹ ਵੀ ਦੋਂਦੀ ਜੇ ਝੋਟੀ ਹੈ ਜੀ।
ਅੱਛਾ, ਦੋ ਦੰਦ ਮੂੰਹ ਤੋਂ।
ਮੂੰਹ ਦੋ ਦੰਦ, ਚੌਕਰਾ ਦੰਦ ਭੰਨ ਗਈ ਜੀ ਇੱਕ।
ਸੂਆ ਇਹਦਾ ਕਿੰਨਾ?
ਪਹਿਲਾਂ ਕੱਟੀ ਜੇ ਅਜੇ।
ਅੱਛਾ, ਪਹਿਲਾ ਹੀ ਸੂਆ।
ਹਾਂਜੀ।
ਝੋਟੀ ਦਾ ਰੋਹਬ ਵੇਖੋ ਪਹਿਲਾਂ।
ਆਹ ਇਹਦਾ ਬੱਚਾ ਜੇ ਝੋਟੀ ਦਾ, ਕੱਟਾ ਜੇ ਮਗਰ ਵੀਰ ਜੀ।
ਕੱਟਾ ਕੱਟੀ ਮਗਰ? ਕੱਟਾ ਮਗਰਿਆ। ਝੋਟੀ ਵੇਖੋ, ਨਿੱਕਾ ਮੂੰਹ ਆ, ਕੌਲੀ 'ਚ ਪਾਣੀ ਪੀਣ ਵਾਲਾ ਮੂੰਹ ਤੇ ਪਿੱਠ ਦੀ ਚੜਾਈ ਵੇਖੋ ਵੀ ਕਿੰਨੀ ਚੌੜੀ ਆ ਝੋਟੀ। ਆਹ ਵੇਖੋ ਜੀ, ਇਹੋ ਜਿਹੀਆਂ ਝੋਟੀਆਂ ਮੇਲਿਆਂ ਦੀ ਸ਼ਾਨ ਬਣਦੀਆਂ ਜੀ, ਜਿੱਡੀ ਸੋਹਣੀ ਸੁਨੱਖੀ ਝੋਟੀ ਆ। ਕਰੋ ਦਰਸ਼ਨ ਝੋਟੀ ਦੇ, ਥਣ ਬੜੇ ਕੁਆਲਿਟੀ ਵਾਲੇ ਲੱਗੇ ਆ ਤੇ ਥਣਾਂ ਦਾ ਗੈਪ ਵੀ ਚੰਗਾ ਜੀ। ਕਰੋ ਦਰਸ਼ਨ ਝੋਟੀ, ਪ੍ਰਦਰਸ਼ਨੀ ਝੋਟੀ ਆ ਜੀ। ਇੱਕ ਇੱਕ ਗੇੜਾ ਫੇਰ ਮੋੜ ਵੀਰ ਇਹਨੂੰ, ਸੋਹਣੀ ਲੱਗੀ ਆ ਝੋਟੀ, ਮੋੜ ਇਹਨੂੰ। ਆਹ ਵੇਖੋ, ਇਹਨੂੰ ਮੂੰਹ ਘੁਮਾਈ ਮੜਾ, ਮੂੰਹ ਦਿਖਾ ਦਾ। ਫੇਸ ਵੇਖੋ ਕਿੱਡਾ ਸੋਹਣਾ ਝੋਟੀ ਦਾ। ਆਉਣ ਦੇ, ਆਉਣ ਦੇ, ਆ ਜਾ ਇੱਥੋਂ ਮੋੜ, ਏਦਾਂ ਹੀ ਮੋੜ ਇੱਧਰ ਨੂੰ। ਬੈਕ ਸਾਈਡ ਦਿਖਾਈਏ, ਇੱਧਰੋਂ ਥੋੜਾ ਸੂਰਜ ਪੈ ਗਿਆ, ਬੈਕ ਸਾਈਡ ਦੋਹਰੇ ਦਿਖਾਈਏ। ਲੇਵਾ ਵੇਖੋ ਕਿੱਡਾ ਲਈ ਫਿਰਦੀ ਆ, ਚੜਾਈ ਚੈੱਕ ਕਰੋ ਝੋਟੀ ਦੀ, ਪੂਰੀ ਪਲੀ ਆ ਜੀ, ਜੇ ਦੰਦਾਂ ਜਿਹਾ ਦੋ ਦੰਦ ਝੋਟੀ ਆ ਜੀ ਇਹ। ਆਹ ਕੱਟਾ ਜੀ, ਥਾਣ ਵੇਖੋ ਜੀ ਇਹਦਾ ਕਿੱਡਾ ਸੋਹਣਾ ਲੱਗਾ, ਪੂਰਾ ਕੁਆਲਿਟੀ ਵਾਲਾ।
ਝੋਟੀ ਵੀਰ ਜੀ ਥਣ ਪਸਮ ਕੇ ਬਹੁਤ ਵਧੀਆ ਕੱਢਦੀ ਜੀ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਸ ਟਾਈਮ ਵੀਰ ਤੇਰਾਂ ਕਿਲੋ ਹਾਜ਼ਰ ਝੋਟੀ ਕਿਲੋ ਦੁੱਧ, ਪੰਦਰਾਂ ਕਿਲੋ ਰਮਾਨਾ ਚਾਹੂਗੀ ਝੋਟੀ ਦੁੱਧ।
ਅੱਛਾ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰੇਗਾ?
ਮੁੱਲ ਇਹਦਾ ਲੈਣ ਦੇਣ ਪੱਕਾ ਜਿਹਾ ਮੁੱਲ ਵੀਰ ਇੱਕ ਪੰਤਾਲੀ ਨੂੰ ਦਵਾਂਗੇ ਝੋਟੀ।
ਛੋੜ ਕਰ ਦੇਗਾ ਥੋੜੀ ਬਹੁਤੀ ਕਿ ਨਹੀਂ?
ਥੋੜਾ ਮਾਨ ਤਾਨ ਥੋੜਾ ਬਹੁਤਾ ਹੋਊ ਵੀਰ, ਜ਼ਿਆਦਾ ਨਹੀਂ।
ਫੋਨ ਲਾਵੇ, ਐਦਾਂ ਦੀ ਝੋਟੀ ਹੋਵੇ ਦੋ ਦੰਦ ਤੇ ਐਡਾ ਹੀ ਵੱਡਾ ਕੱਦ ਹੋਵੇ, ਰੇਟ ਮਾਰਕੀਟ ਦਾ ਪਤਾ ਕਰ ਲੇ ਤੇ ਫੇਰ ਵੀਰ ਕੋ ਆਵੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਨਾ ਵੀਰ ਜੀ?
ਢਾਈ ਸਾਲ ਦੀ ਕੱਟੀ ਹੈ, ਤੁਹਾਨੂੰ ਪਤਾ ਇਹਨਾਂ ਦੁੱਧ ਕੋਈ ਵੀ ਨਹੀਂ ਕੱਢ, ਪੰਦਰਾਂ ਕਿਲੋ ਰਮਾਨਾ ਚੋਊਗੀ ਝੋਟੀ ਦੁੱਧ।
ਜੀ ਬਿਲਕੁਲ ਬਿਲਕੁਲ, ਚੰਗੀ ਸੋਹਣੀ ਆ ਜੀ।
ਬਾਕੀ ਅਗਲੇ ਜਿਹਨੇ ਚੋ ਕੇ ਵੇਖ ਲੈਣੀ, ਉਹ ਆਪੇ ਦੱਸੂਗਾ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਤੇ ਅਗਲੀ ਜਿਹੜੀ ਇਹਦੇ ਬਾਰੇ ਦੱਸੀਏ।
ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਐ ਝੋਟੀ ਦੁੱਧ ਤੇਰਾਂ ਕਿਲੋ ਵੀਰ ਜੀ।
ਤੇਰਾਂ ਕਿਲੋ ਦੁੱਧ ਵਾ।
ਹਾਂਜੀ। ਆਹ ਉਹ ਕੱਟੀ ਜੇ ਮਗਰ ਇਹਦੇ ਹਫ਼ਤੇ ਦੀ ਸੂਈ ਜੇ।
ਤੇ ਬੱਚਾ ਇਹਦੇ ਕੋਲ ਕੀ ਆ? ਆਹ ਵਾਲੀ ਕੱਟੀ ਇਹਦੀ।
ਹਾਂਜੀ ਵੀਰ ਜੀ।
ਇੱਕ ਹਫਤਾ ਹੋ ਗਿਆ ਸੂਈ ਨੂੰ, ਤੇਰਾਂ ਕਿਲੋ ਦੁੱਧ ਜਿਹੜਾ।
ਇਹ ਵੀ ਦੋ ਦੰਦ ਜੇ, ਚੌਰੇ ਭੰਨੇ ਜੇ ਦੰਦ ਨੇ।
ਅੱਛਾ, ਦੋ ਦੰਦ ਹੀ ਆ ਵੀ।
ਹਾਂਜੀ ਹਾਂਜੀ।
ਬਾਕੀ ਸੋਹਣੀ ਆ ਜੀ, ਪਿੱਠ ਪੁੜਾ ਇਹਦਾ ਵੀ ਚੰਗਾ ਚੌੜਾ ਵਾ ਤੇ ਬੇਲ ਦੀ ਚੰਗੀ ਲੰਮੀ ਆ। ਥਣ ਵੀ ਸੋਹਣੇ ਲੱਗੇ ਇਹਨੂੰ ਤੇ ਥਣਾਂ ਦਾ ਗੈਪ ਵੀ ਚੰਗਾ। ਕਰੋ ਚੈੱਕ। ਬਾਕੀ ਲੇਵਾ ਜ਼ਿਆਦੀ ਲੱਗਦਾ ਕਿ ਧੱਕ ਥੋੜੀ ਜਿਹੀ ਅੱਗੇ ਲੈ ਗਈ ਆ।
ਝੋਟੀ ਜਦੋਂ ਚੋਈ ਤੇ ਉਦੋਂ ਦੱਸਦੀ ਆ ਵੀ ਦੁੱਧ ਹੈਗਾ ਮੇਰੇ ਥੱਲੇ।
ਜੀ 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 ਜੀ। ਬਾਕੀ ਕਾਇਮ ਆ, ਕਿਸੇ ਬੰਨੇ ਖੁੰਝੀ ਨਹੀਂ ਗੀ, ਲਿੱਸੀ ਨਹੀਂ ਗੀ ਕੋਈ, ਚੰਗੀ ਕੁਆਲਿਟੀ ਦੀ ਆ।
ਬਸ ਬਸ।
ਵੇਖੋ, ਕਰੋ ਚੈੱਕ। ਲੈ ਜਾਓ, ਲੈ ਜਾਓ, ਬੰਦ। ਬਾਕੀ ਸਿੰਗ ਸੁੰਗ ਵੀ ਸੋਹਣੇ ਆ, ਕੱਦ ਕਾਠ ਵੀ ਚੰਗਾ। ਵੇਖੋ ਜੀ, ਥਣ ਵੀ ਚੰਗੇ ਸੋਹਣੇ ਆ ਜੀ। ਤੇ ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਇਸ ਟਾਈਮ ਵੀਰ ਇਹਦੇ ਕੋਲ ਤੇਰਾਂ ਕਿਲੋ ਜੇ।
ਹਾਂਜੀ,
ਦੁੱਧ ਚੌਦਾਂ ਕਿਲੋ ਤੇ ਪੱਕਾ ਦਊ ਝੋਟੀ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ?
ਚੌਦਾਂ ਦੇ ਤੇ ਪੰਦਰਾਂ ਵੀ ਦੇ ਸਕਦੇ, ਜਿਹੜੇ ਹਿਸਾਬ ਨਾਲ ਝੋਟੀ ਤੋਰਾਂ ਅੱਜ ਸੱਤਾਂ ਅੱਠਾਂ ਦਿਨਾਂ ਦੀ ਸੂਈ ਜੋ ਬੱਚਾ ਮਾਰ ਜੇ ਕੱਟੀ ਇਹਦੇ।
ਜੀ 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 ਜੀ।
ਹਾਂਜੀ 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 ਵੀਰ ਜੀ।
ਡਬਲ ਫਾਇਦਾ ਵਾ ਨਾਲੇ ਹਨਾ, ਇੱਕ ਨਹੀਂ ਦੋ ਲੈ ਕੇ ਜਾਣੀਆਂ, ਹਰਿਆਣੇ ਤੋਂ ਹੀ ਆਈਆਂ ਏ।
ਬਾਕੀ ਇਹ ਢਾਈ ਸਾਲ ਦੀ ਕੱਟੀ ਜੇ, ਚੌਕ ਦੇ ਦੰਦ ਭੰਨੇ ਜੇ ਇਹਨੇ।
ਬੱਚਾ ਵੀ ਮਗਰ ਵੇਖ ਲਓ ਸੋਹਣਾ ਵਾ।
ਹਾਂਜੀ।
ਤੇ ਮੁੱਲ ਦੱਸ ਵੀਰ ਕਿੰਨਾ ਕੁ ਕਰਨਾ?
ਮੁੱਲ ਇਹਦਾ ਵੀਰ ਲੈਣ ਦੇਣ ਪੱਕਾ ਜਿਹਾ ਆਪਣਾ ਮੁੱਲ ਆ। ਪਤਾ ਕੀ ਬਾਅਦ ਚ ਵਾਰੀਆਂ ਲਾਉਂਦੇ ਰਹੀਏ ਕੋਈ ਫਾਇਦਾ ਨਹੀਂ ਜੇ।
ਜੀ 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 ਜੀ।
ਇਹ ਇੱਕ ਤੀਹ ਦੀ ਦੇਣੀ ਜੇ ਵੀਰ।
ਛੋੜ ਹੋ ਜੂ ਥੋੜੀ ਬਹੁਤੀ, ਫੋਨ ਲਾਵੇ ਕੋਈ ਹਨਾ।
ਥੋੜੀ ਬਹੁਤੀ ਜ਼ਿਆਦਾ ਨਹੀਂ ਵੀਰ ਕਾ ਸਾਰਾ। ਬਸ ਵੀਰ ਜੀ ਕੋਈ ਫੋਨ ਲਾਵੇ।
ਬਾਕੀ ਵੀਰ ਨੇ ਮੁੱਲ ਫਿਕਸ ਜੇ ਕੀਤੇ ਜੇ ਤੇ ਮੁੱਲ ਵੀ ਜਾਇਜ਼ ਆ, ਕੋਈ ਜ਼ਿਆਦੇ ਨਹੀਂ ਕੀਤੇ।
ਬਸ। ਹਾਂਜੀ ਹਾਂਜੀ।
ਝੋਟੀਆਂ ਜਿਹੜੀਆਂ ਦੰਦਾਂ 'ਚ ਹੁੰਦੀਆਂ ਨਾ, ਇੰਨੇ ਇਹਨਾਂ ਮੁੱਲਾਂ 'ਚ ਨਹੀਂ ਲੱਭਦੀਆਂ। ਆ ਚੌਥੇ ਨੰਬਰ ਵਾਲੀ ਬਾਰੇ ਦੱਸ ਵੀਰ ਕਿੱਦਾਂ?
ਇਹ ਵੀਰ ਜੀ ਦੋ ਦੰਦ ਦੀ ਝੋਟੀ, ਚੌਕ ਦਾ ਇੱਕ ਦੰਦ ਭੰਨ ਗਈ ਜੇ।
ਅੱਛਾ
ਹਫਤੇ ਦੀ ਸੂਈ ਜੇ ਕੱਟੀ।
ਅੱਛਾ, ਇੱਕ ਹਫ਼ਤਾ ਹੀ ਹੋਇਆ ਇਹਨੂੰ ਸੂਈ ਨੂੰ।
ਹਾਂਜੀ ਵੀਰ ਜੀ।
ਠੀਕ ਆ। ਮੂੰਹ ਤਾਂ ਦੋ ਦੰਦ, ਫੇਸ ਕੁਆਲਿਟੀ ਬੜੀ ਸੋਹਣੀ ਵੀਰ ਜੀ ਇਹਦੀ ਹੈ
ਮੂੰਹੋਂ ਦੋ ਦੰਦ ਜੇ ਵੀਰ ਜੀ। ਦੰਦ ਇਹਦੇ ਤੁਹਾਨੂੰ ਚੈੱਕ ਕਰਾ ਦਿੰਦੇ। ਆਹ ਵੇਖ ਲਓ ਵੀਰ ਜੀ,
ਹੈ ਵੀ ਠੰਡੀ। ਲਓ ਜੀ, ਓਰੀਜਨਲ ਆ, ਕੋਈ ਇਹ ਨਾ ਸਮਝੇ।
ਆਹ ਵੇਖ ਲਓ ਵੀਰ ਜੀ।
ਕਰੋ ਚੈੱਕ। ਲਓ, ਸਿੰਗ ਦੀ ਕੁਆਲਿਟੀ ਚੈੱਕ ਕਰੋ ਤੇ ਥਣ ਵੇਖੋ ਕਿੱਡੇ ਸੋਹਣੇ ਲੱਗੇ। ਬੱਚਾ ਕੀ ਮਗਰੇ ਦੇ?
ਬੱਚਾ ਮਗਰ ਵੀਰ ਜੀ ਕੱਟੀ ਜੇ ਇਹਦੇ।
ਇਹਦੇ ਮਗਰ ਵੀ ਕੱਟੀ, ਦੋਵਾਂ ਮਗਰ ਕੱਟੀਆਂ ਤੇ ਦੋਵਾਂ ਮਗਰ ਕੱਟੇ ਆ ਜੀ।
ਹਾਂਜੀ ਵੀਰ ਜੀ।
ਝੋਟੀਆਂ ਸਾਰੀਆਂ ਸੋਹਣੀਆਂ। ਆਹ ਵੇਖੋ, ਕਰੋ ਚੈੱਕ। ਬਾਕੀ ਲੇਵਾ ਵੇਖੋ, ਸ਼ਕੀਨ ਪੂਰੀ ਆ ਝੋਟੀ, ਕੁਆਲਿਟੀ ਝੋਟੀ ਦੀ ਚੰਗੀ ਆ। ਕਰੋ ਦਰਸ਼ਨ ਜੀ। ਮੋੜ ਲਾ ਵੀ ਰਾਜਾ। ਝੋਟੀ ਦਾ ਫੇਸ ਵੀ ਚੰਗਾ ਵਾ, ਬਣਤਰ ਬਹੁਤ ਹੀ ਸੋਹਣੀ ਆ ਜੀ ਝੋਟੀ ਦੀ। ਲੇਵਾ ਲੂਵਾ ਚੰਗਾ ਸੋਹਣਾ, ਥਣਾਂ ਦਾ ਗੈਪ ਵੀ ਚੰਗਾ। ਬਾਕੀ ਸ਼ਕੀਨੀ ਤੁਸੀਂ ਆਪ ਵੇਖ ਲਿਓ। ਜਿਹੜਾ ਭੈਣ ਭਰਾ ਕੋਲ ਆ ਗਿਆ, ਹੋ ਸਕਦਾ ਇੱਕ ਲੈਣ ਆਵੇ ਤੇ ਦੋ ਹੀ ਲੈ ਜੇ। ਸੋਹਣੀਆਂ ਸਾਰੀਆਂ ਬੜੀਆਂ ਵਾ। ਆਹ ਕਰੋ ਚੈੱਕ।
ਜਾ ਆਹ ਵੇਖੋ ਜੀ, ਥਣ ਚੰਗਾ ਸੋਹਣਾ ਲੱਗਾ, ਮਗਰ ਬੱਚਾ ਕੱਟੀ ਆ ਗਈ ਇਹਦੇ ਵੀ। ਤੇ ਦੁੱਧ ਵੀਰ ਜੀ ਕਿੰਨਾ ਹੋਣਾ?
ਦੁੱਧ ਆ ਟਾਈਮ ਵੀਰ ਦਸ ਕਿਲੋ ਜੇ ਇਹਦੇ ਥੱਲੇ ਪੱਕਾ।
ਦਸ ਕਿਲੋ ਦੁੱਧ।
ਹਾਂਜੀ ਵੀਰ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਤੇਰਾਂ ਕਿਲੋ ਕੱਟੀ ਖੁੱਲਾ ਦਊਗੀ ਵੀਰ ਜੀ, ਹਫ਼ਤੇ ਦੀ ਸੂਈ ਆ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਵੀਰ ਲੈਣ ਦੇਣੀ ਥੋੜੀ ਬਹੁਤੀ ਛੋਟ ਕਰਾਂਗੇ, ਇੱਕ ਪੈਂਤੀ ਦੀ ਦਵਾਂਗੇ।
ਇੱਕ ਪੈਂਤੀ ਦੀ।
ਹਾਂਜੀ ਵੀਰ ਜੀ।
ਮੌਕੇ ਤੇ ਕਰ ਦਓਗੇ ਨਾ ਤਾਂ ਥੋੜਾ ਬਹੁਤਾ ਮਾਣ?
ਜ਼ਿਆਦਾ ਨਹੀਂ ਵੀਰ ਹੋਣਾ, ਤੁਹਾਨੂੰ ਪਤਾ ਆਪਣੇ ਮੁੱਲ ਉਹੋ ਜਿਹੇ ਕਿਤੇ ਬਾਅਦ ਵਾਰੀਆਂ ਲਾਉਂਦੇ ਰਹੀਏ ਕਿਸੇ ਨੂੰ, ਦਸ ਘਟਾ ਲਈਏ, ਪੰਜ ਘਟਾ ਲਈਏ, ਉਹ ਆਪਾਂ ਕੰਮ ਨਿਬੇੜਤਾ ਵਾ ਤੇ ਆਪਣਾ ਇਹੋ ਮੁੱਲ ਆ ਵੀ ਇੱਕ ਪੈਂਤੀ ਦੀ ਦੇਣੀ ਆ।
ਜੀ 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 ਬਿਲਕੁਲ। ਹਾਂਜੀ ਹਾਂਜੀ। ਜੀ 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 ਜੀ। ਬਾਕੀ ਮਾਰਕੀਟ ਘੁੰਮ ਲਏ ਹਨਾ, ਹੋਰ ਵੀ ਵੀਡੀਓ ਪੈਂਦੀਆਂ, ਭੈਣ ਭਰਾ ਵੇਖ ਲਿਆ ਕਰਨ ਸਾਰੀਆਂ ਵੀਡੀਓ ਤੇ ਫੇਰ ਮਾਰਕੀਟ ਦੇ ਹਿਸਾਬ ਨਾਲ ਖਰੀਦ ਲੈਣ ਹਨਾ।
ਹਾਂਜੀ। ਬਸ ਬਸ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ, ਤੁਹਾਡੇ ਸਾਹਮਣੇ ਚਾਰ ਝੋਟੀਆਂ ਆਈਆਂ ਜੇ, ਤੇ ਤੁਸੀਂ ਜਿਹੜਾ ਵੀ ਮੇਰਾ ਵੀਰ ਆਵੇ ਕੋਈ ਦੋ ਡੰਗ ਚਵਾ ਕੇ ਖੜ ਸਕਦਾ ਜੇ, ਆਪਣੀ ਖੁੱਲੀ ਛੁੱਟੀ ਜੇ, ਸਾਈ ਸਿਆਈ ਬਿਆਨਾ ਕਰਕੇ ਮੇਰਾ ਵੀਰ ਦੋ ਡੰਗ ਚਵਾ ਲੇ ਝੋਟੀ ਨੂੰ।
ਠੀਕ ਆ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਲਾ ਲਿਓ ਵੀਰ ਨੂੰ ਫੋਨ, ਝੋਟੀਆਂ ਸਾਰੀਆਂ ਸੋਹਣੀਆਂ ਸੁਨੱਖੀਆਂ ਵਾ, ਚੰਗੀ ਕੁਆਲਿਟੀ ਦੀਆਂ, ਟੌਪ ਦੀਆਂ, ਤਾਂ ਹਰ ਵੇਲੇ ਦੋ ਚਾਰ ਪਸ਼ੂ ਜਿਹੜੇ ਹਾਜ਼ਰ ਹੁੰਦੇ ਆ, ਜਦੋਂ ਮਰਜ਼ੀ ਆਓ।
ਬਸ ਜੀ।
ਜੇ ਵਿਕ ਵੀ ਜਾਣਗੀਆਂ, ਹੋਰ ਨਵੀਆਂ ਲੈ ਆਉਣੀਆਂ ਵੀਰ ਨੇ, ਬਾਅਦ ਚ ਵੀ ਲੈ ਜਿਓ ਭਾਵੇਂ।
ਬਾਕੀ ਵੀਰ ਜੀ ਆਪਣੇ ਕੋਲ ਝੋਟੀਆਂ ਆਉਂਦੀਆਂ ਰਹਿੰਦੀਆਂ ਵਾ, ਜਦੋਂ ਇਹ ਵਿਕ ਗਈਆਂ ਝੋਟੀਆਂ ਹੋਰ ਆ ਜਾਂਦੀਆਂ ਜੀ ਆਪਣੇ ਕੋਲ।
ਜੀ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆ ਕੇ ਆਪਣੀ ਤਸੱਲੀ ਕਰਕੇ, ਚੈੱਕ ਪਾਸ ਕਰਕੇ, ਵੀਡੀਓ ਚੰਗੀ ਤਰ੍ਹਾਂ ਵੇਖ ਕੇ ਨਾ ਫੇਰ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।